ਪੱਟੀ ਆਉਣ ਦਾ ਕੀ ਸਬੱਬ ਹੈ ਤੇ ਕਿਸ ਸੰਬੰਧ ਵਿੱਚ ਆਪਾਂ ਇਸ ਵਾਰਡ ਨੰਬਰ ਦੋ ਦੇ ਵਿੱਚ ਆਏ ਹਾਂ?
ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਮਾਨਯੋਗ ਸੀਐਮ ਪੰਜਾਬ ਦੇ ਡਾਇਰੈਕਸ਼ਨ ਤੇ, ਮਾਨਯੋਗ ਡੀਜੀਪੀ ਪੰਜਾਬ ਦੀ ਡਾਇਰੈਕਸ਼ਨ ਤੇ ਤੇ ਅ, ਇੱਕ ਆਪਣਾ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਗਈ, ਜਿਹਦਾ ਨਾਮ ਗੈਂਗਸਟਰਾਂ ਤੇ ਵਾਰ ਅ, ਪੰਜਾਬ ਪੁਲਿਸ ਵੱਲੋਂ ਸਟਾਰਟ ਕੀਤੀ ਗਈ ਹੈਗੀ। ਤੇ ਇਸ ਮੁਹਿੰਮ ਦੇ ਪਿਛਲੇ ਤਿੰਨ ਦਿਨਾਂ 'ਚ ਕਾਫੀ ਚੰਗੀ ਕਾਰਗੁਜ਼ਾਰੀ ਅ, ਤਰਨਤਾਰਨ ਪੁਲਿਸ ਵੱਲੋਂ ਵੀ ਕੀਤੀ ਗਈ ਤੇ ਉਹਦੇ ਵਿੱਚ ਲਗਭਗ ਅ, ਅਸੀਂ ਤਿੰਨ ਸੌ ਅੜਤਾਲੀ ਤੋਂ ਜ਼ਿਆਦਾ ਬੰਦੇ ਰਾਉਂਡ ਅਪ ਕੀਤੇ ਤੇ ਅ, ਲਗਭਗ ਦੋ ਸੌ ਪਚੱਤਰ ਬੰਦਾ ਅਸੀਂ ਕੱਲ੍ਹ ਰਾਤ ਤੱਕ ਅਰੈਸਟ ਕੀਤਾ ਹੈਗਾ। ਤੇ ਇਸ ਵਿੱਚ ਵੱਖ-ਵੱਖ ਕ੍ਰਿਮੀਨਲ ਐਲੀਮੈਂਟਸ, ਉਹਨਾਂ ਦੇ ਐਸੋਸੀਏਟਸ, ਗੈਂਗਸਟਰ ਦੇ ਐਸੋਸੀਏਟ, ਉਹਨਾਂ ਦੇ ਫਾਈਨੈਂਸਰਸ, ਹੀਨਸ ਕ੍ਰਾਈਮ 'ਚ ਇਨਵੋਲਵਡ ਬੰਦੇ, ਉਹ ਸਾਰੇ ਜਿਹੜੇ ਹੈਗੇ ਉਹ ਵਿੱਚ ਅਰੈਸਟ ਕੀਤੇ ਗਏ। ਲਗਭਗ ਦੋ ਸੌ ਪਚੱਤਰ ਲੋਕ ਅਸੀਂ ਅਰੈਸਟ ਕੀਤੇ। ਇਹਦੇ ਵਿੱਚ ਢਾਈ ਸੌ ਤੋਂ ਜ਼ਿਆਦਾ ਪੁਲਿਸ ਦੀ ਟੀਮਾਂ, ਸਾਢੇ ਤੇਰਾਂ ਸੌ ਤੋਂ ਜ਼ਿਆਦਾ ਮੁਲਾਜ਼ਮ ਪੂਰੇ ਤਰਨਤਾਰਨ ਜ਼ਿਲ੍ਹੇ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਅ, ਇਸ ਕਾਰਗੁਜ਼ਾਰੀ 'ਚ ਲੱਗੇ ਹੋਏ ਹੈਗੇ, ਡਿਊਟੀ ਤੇ ਲੱਗੇ ਹੋਏ ਹੈਗੇ। ਤੇ ਹੁਣ ਅੱਜ ਚੌਥਾ ਦਿਨ ਹੈਗਾ। ਅੱਜ ਦੀ ਸਪੈਸ਼ਲ ਮੁਹਿੰਮ ਜਿਹੜੀ ਹੈਗੀ ਗੈਂਗਸਟਰਾਂ ਤੇ ਵਾਰ ਅ, ਜਿਹੜਾ ਕੈਂਪੇਨ ਹੈਗਾ, ਉਹਦੇ ਤਹਿਤ ਅੱਜ ਅਸੀਂ ਟੈਨੈਂਟ ਵੈਰੀਫਿਕੇਸ਼ਨ ਖਾਸ ਤੌਰ ਤੇ ਕਰਵਾ ਰਹੇ ਹਾਂ। ਜਿਹੜੇ ਵੀ ਅ, ਅ, ਮ- ਮੁਹੱਲੇ, ਵਾਰਡਸ ਇਸ ਤਰੀਕੇ ਦੇ ਹੈਗੇ ਜਿੱਥੇ ਜ਼ਿਆਦਾ ਲੋਕ ਅ, ਆ ਕੇ ਰਹਿ ਰਹੇ ਹੈਗੇ, ਬਾਹਰੋਂ ਆ ਕੇ ਰਹਿ ਰਹੇ ਹੈਗੇ, ਐਜ਼ ਟੈਨੈਂਟਸ ਕਿਰਾਏਦਾਰ ਵਜੋਂ ਰਹਿ ਰਹੇ ਹੈਗੇ, ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਹੈਗੀ। ਕੁਝ ਲੋਕ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਕੁਝ ਇਸ ਤਰੀਕੇ ਦੇ ਵਿਹੜਿਆਂ 'ਚ ਜਾਂ ਬਸਤੀਆਂ 'ਚ ਕ੍ਰਿਮੀਨਲ ਐਲੀਮੈਂਟਸ ਵੀ ਆ ਕੇ ਐਜ਼ ਕਿਰਾਏਦਾਰ ਰਹਿੰਦੇ ਹੈਗੇ। ਜਦੋਂ ਉਹਨਾਂ ਦੇ ਉੱਥੇ ਲੋਕਲ ਏਰੀਆ 'ਚ ਰੇਡਸ ਹੁੰਦੀਆਂ ਹੈਗੀਆਂ, ਪੁਲਿਸ ਉਹਨਾਂ ਨੂੰ ਟੀਮ ਫੜਨ ਲੱਗਦੀ ਹੈਗੀ, ਉਹ ਫਿਰ ਆਪਣਾ ਠਹਿਰ ਬਦਲ ਕੇ ਤੇ ਦੂਜੇ ਜਿਹੜੇ ਸੇਫ ਹਾਈਡ ਹਾਊਸ ਹੈਗੇ ਉਧਰ ਸ਼ਿਫਟ ਹੋ ਜਾਂਦੇ ਹੈਗੇ। ਤੇ ਇਸੀ ਲੜੀ ਦੇ ਵਿੱਚ ਪੂਰੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਐਸਪੀਜ਼ ਤੇ ਡੀਐਸਪੀਜ਼ ਦੀ ਨਿਗਰਾਨੀ ਹੇਠ ਐਸਐਚਓ ਦੀ ਟੀਮ ਦੇ ਬਾਰੇ ਟੀਮ ਦੇ ਨਾਲ ਮਿਲ ਕੇ ਅ, ਅੱਜ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈਗੀ ਟੈਨੈਂਟ ਵੈਰੀਫਿਕੇਸ਼ਨ ਦੀ। ਅੱਜ ਇੱਥੇ ਪੱਟੀ ਵਿੱਚ ਐਸਪੀ ਮੈਡਮ ਖੁਸ਼ਬੀਰ ਕੌਰ ਜੀ ਦੇ ਨਾਲ, ਡੀਐਸਪੀ ਸਾਹਿਬ ਜਗਵੀਰ ਜੀ ਅ, ਨਾਲ ਐਸਐਚਓ ਸਿਟੀ ਪੱਟੀ ਹੈਗੇ, ਨਾਲ ਜ- ਜਿਹੜੀ ਸਾਡੇ ਕੋਲ ਐਡੀਸ਼ਨਲ ਫੋਰਸ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿੱਤੀ ਗਈ ਹੈਗੀ, ਉਹਦੇ ਨਾਲ ਮਿਲ ਕੇ ਅੱਜ ਵਾਰਡ ਨੰਬਰ ਦੋ ਦੀ ਸਰਚ ਕੀਤੀ ਜਾ ਰਹੀ ਹੈਗੀ। ਇੱਥੇ ਕਾਫੀ ਹੁਣ ਤੱਕ ਇਹਨਾਂ ਨੇ ਲਗਭਗ ਤੀਹ ਅ, ਲੋਕ ਦੋਨ ਲੋਕ ਵੈਰੀਫਾਈ ਕੀਤੇ ਹੈਗੇ, ਉਹਨਾਂ ਦੇ ਡਾਕੂਮੈਂਟਸ ਵੈਰੀਫਾਈ ਕੀਤੇ ਹੈਗੇ, ਕੁਝ ਸਸਪੈਕਟ ਵੀ ਇਹਨਾਂ ਨੇ ਰਾਉਂਡ ਅਪ ਕੀਤੇ ਹੈਗੇ। ਕੁਝ ਹੋਰ ਥਾਵਾਂ ਹੈਗੀਆਂ ਜਿਹੜੀ ਅਸੀਂ ਆਇਡੈਂਟੀਫਾਈ ਕੀਤੀ ਹੈਗੀ, ਉੱਥੇ ਵੀ ਸਰਚ ਅੱਜ ਸ਼ਾਮ ਤੱਕ ਵੀ ਚੱਲੇਗੀ ਆ ਮੁਹਿੰਮ ਤੇ ਫਿਰ ਜਿਹੜੇ ਰਹਿਣਗੇ ਉਹਦੇ ਇਨਪੁਟ ਆਣਗੇ, ਉਹਦੇ ਆਧਾਰ ਤੇ ਅਸੀਂ ਅੱਗੇ ਵੀ ਇਸ ਨੂੰ ਕਰਾਂਗੇ। ਇਸੇ ਤਰੀਕੇ ਨਾਲ ਪੂਰੇ ਤਰਨਤਾਰਨ ਜ਼ਿਲ੍ਹੇ ਵਿੱਚ ਜੇਕਰ ਮੈਂ ਗੱਲ ਕਰਾਂ ਤੇ ਹੁਣ ਤੱਕ ਲਗਭਗ ਇੱਕ ਸੌ ਵੀਹ ਇਸ ਤਰੀਕੇ ਦੇ ਟੈਨੈਂਟਸ ਅਸੀਂ ਵੈਰੀਫਾਈ ਕੀਤੇ ਹੈਗੇ, ਲਗਭਗ ਤੀਹ ਲੋਕ ਰਾਉਂਡ ਅਪ ਕੀਤੇ ਹੈਗੇ ਸ਼ੱਕ ਦੀ ਬਿਨਾ ਤੇ, ਜਿਨ੍ਹਾਂ ਨੂੰ ਆਗੇ ਫਰਦਰ ਵੈਰੀਫਾਈ ਕੀਤਾ ਜਾਏਗਾ ਜਾਂ ਉਹਨਾਂ ਤੇ ਕੋਈ ਰਿਕਵਰੀ ਹੈਗੀ ਤੇ ਫਰਦਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਹ ਮੁਹਿੰਮ ਸ਼ਾਮ ਤੱਕ ਸਾਡੀ ਜਾਰੀ ਰਹੇਗੀ ਤੇ ਆ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਇੱਕ ਸਿਕਿਉਰਿਟੀ ਡਰਿਲ ਵਜੋਂ ਵੀ ਹੈਗੀ। ਤੇ ਸਾਡੀ ਸਾਰਿਆਂ ਤੋਂ ਰਿਕੁਐਸਟ ਹੈਗੀ ਕਿ ਕਿਤੇ ਵੀ ਤੁਹਾਨੂੰ ਕੋਈ ਸਸਪੀਸ਼ੀਅਸ ਕਿਸੇ ਕੋਈ ਬੰਦਾ ਦਿਖਦਾ ਹੈਗਾ, ਕਿਸੇ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ, ਤੇ ਸਾਡੀ ਜਿਹੜੀ ਪੰਜਾਬ ਸਰਕਾਰ ਵੱਲੋਂ ਐਂਟੀ ਗੈਂਗਸਟਰ ਹੈਲਪਲਾਈਨ ਲਾਂਚ ਕੀਤੀ ਗਈ ਹੈਗੀ, ਉਹਦੇ ਤੇ ਵੀ ਅ, ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ। ਸਾਡੇ ਇੱਕ ਸੌ ਬਾਰਾਂ ਨੰਬਰ ਤੇ, ਪੁਲਿਸ ਦਾ ਇੱਕ ਸੌ ਬਾਰਾਂ ਨੰਬਰ, ਡਾਇਲ ਇੱਕ ਇੱਕ ਦੋ ਤੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ ਕ੍ਰਿਮੀਨਲ ਐਲੀਮੈਂਟ ਬਾਰੇ, ਉਹਦੇ ਮੂਵਮੈਂਟ ਬਾਰੇ, ਸੋ that ਕਿ ਅਸੀਂ ਉੱਤੇ ਹੋਰ ਇਫੈਕਟਿਵਲੀ ਕਾਰਵਾਈ ਕਰ ਸਕੀਏ। ਧੰਨਵਾਦ।